ਜਿਹੜੇ ਵੀ ਨਵੇਂ ਮੁੰਡੇ ਕੰਮ 'ਤੇ ਆਉਂਦੇ ਆ ਜਾਂ ਇਟਲੀ ਦੇ ਵਿੱਚ ਕਿਤੇ ਵੀ ਜਾਂਦੇ ਆ, ਉਹਨਾਂ ਦੇ ਕਈ ਵਾਰੀ ਫੋਨ ਦੇ ਨੰਬਰ ਜਾਂ ਫੋਨ ਦੇ ਕਈ ਸੈਟਿੰਗ ਇੱਦਾਂ ਦੀ ਹੁੰਦੀ ਹੈ ਜਿਹੜੀ ਕਿਸੇ ਤੋਂ ਠੀਕ ਨਹੀਂ ਆਉਂਦੀ ਹੈਗੀ। ਇੱਥੇ ਅਗਰ ਤੁਹਾਨੂੰ ਮਾਲਕ ਨੇ ਜਾਂ ਕਿਸੇ ਤੁਹਾਡੇ ਯਾਰ ਦੋਸਤ ਨੇ, ਤੁਹਾਡੇ ਜਾਣ ਪਛਾਣ ਵਾਲੇ ਬੰਦੇ ਨੇ ਤੁਹਾਨੂੰ ਨੰਬਰ ਲੈ ਕੇ ਦੇ ਤਾ, ਤਾਂ ਤੁਸੀਂ ਉਸ ਨੰਬਰ ਦੀ ਜਿਹੜੀ ਹੈਗੀ ਜਾਣਕਾਰੀ ਪੂਰੀ ਰੱਖਣੀ ਆ। ਜਿਹੜੀ ਫੋਨ ਦੀ ਸੈਟਿੰਗ ਹੁੰਦੀ ਹੈ, ਜੇ ਇੱਕ ਵਾਰੀ ਖਰਾਬ ਹੋ ਜਾਵੇ ਬਾਈ ਚਾਂਸ, ਬਹੁਤ ਦੂਰ ਬੰਦਾ ਰਹਿੰਦਾ, ਕੋਈ ਦੁਕਾਨਦਾਰ ਹੋਵੇ, ਪਹਿਲੀ ਗੱਲ ਤਾਂ ਇੱਥੇ ਬਹੁਤ ਲੋਕਾਂ ਨੂੰ ਜਿਹੜੀ ਫੋਨ ਦੀ ਸੈਟਿੰਗ ਹੈ ਜਿਹੜੀ ਕਰਨੀ ਨਹੀਂ ਆਉਂਦੀ। ਉਹ ਸਿਰਫ ਕਰੂਗਾ ਤਾਂ ਕੋਈ ਦੁਕਾਨ ਵਾਲਾ ਹੀ, ਹੋਰ ਕੋਈ ਬੰਦਾ ਨਹੀਂ ਹੈਗਾ। ਆਪਣੇ ਵਾਲੇ ਜਿਹੜੇ ਫੋਨ ਹੁੰਦੇ ਨੇ, ਉਹ ਤਾਂ ਚਲੋ ਬੰਦਾ ਇੱਕ ਦੂਜੇ ਨੂੰ ਫੋਨ ਫੜਾ ਕੇ ਬੰਦਾ ਸਿਮ ਸੁਮ ਦੀ ਸੈਟਿੰਗ ਲੱਲਾ ਭੱਬਾ ਲਾ ਕੇ ਕਰ ਦਿੰਦਾ, ਪਰ ਇੱਥੇ ਦੀ ਜਿਹੜੀ ਸੈਟਿੰਗ ਬਹੁਤ ਔਖੀ ਆ। ਅਤੇ ਜਿਹੜਾ ਰਿਚਾਰਜ ਹੁੰਦਾ ਫੋਨ ਦਾ, ਉਹ ਤੁਸੀਂ ਤਿੰਨ ਚਾਰ ਦਿਨ ਪਹਿਲਾਂ ਕਰਾਉਣਾ ਹੁੰਦਾ। ਦੋ ਨੰਬਰ ਮੇਰੇ ਪਹਿਲਾਂ ਇੱਦਾਂ ਬੰਦ ਹੋਏ ਨੇ। ਮੈਂ ਉੱਨੀ ਤਰੀਕ ਦਾ ਜੇ ਮੇਰਾ ਰਿਚਾਰਜ ਹੋਣਾ ਮਹੀਨੇ ਬਾਅਦ, ਤਾਂ ਮੈਂ ਉਹ ਵੀਹ ਨੂੰ ਕਰਾ ਕੇ ਦੇਖਿਆ ਤਾਂ ਨੈੱਟ ਚੱਲਿਆ ਨਹੀਂ। ਕਈ ਸਿੰਮਾਂ ਦੇ ਹਿਸਾਬ ਨਾਲ ਹੁੰਦਾ, ਕਈ ਵਾਰੀ ਨੈੱਟ ਕਿਸੇ ਦਾ ਚੱਲਦਾ, ਕਈਆਂ ਦਾ ਨਹੀਂ ਚੱਲਦਾ। ਜਦੋਂ ਵੀ ਤੁਹਾਡੇ ਪੈਸੇ ਖਤਮ ਹੋ ਗਏ, ਤੁਹਾਡੀ ਜਿਹੜੀ ਸਿੰਮ ਆ ਉਹ ਬੰਦ ਹੋ ਜਾਣੀ ਆ, ਨੈੱਟ ਤੁਹਾਡਾ ਚੱਲਣਾ ਨਹੀਂ ਕਿਸੇ ਪਾਸਿਓਂ ਵੀ। ਇਸ ਕਰਕੇ ਦਸ ਰੁਪਈਏ, ਵੀਹ ਰੁਪਈਏ ਤੁਸੀਂ ਇੱਕ ਐਪ ਹੁੰਦਾ, ਉਹ ਐਪ ਡਾਊਨਲੋਡ ਕਰਕੇ ਰੱਖਣਾ ਜਿਹੜੀ ਸਿੰਮ ਆ ਤੁਹਾਡੀ, ਅਤੇ ਉਹ ਸਿੰਮ ਦੇ ਵਿੱਚੋਂ ਤੁਸੀਂ ਨੰਬਰ ਨੂੰ ਆਪਣਾ ਰਿਚਾਰਜ ਜਿਹੜਾ ਹੁੰਦਾ, ਉਹਦੇ ਵਿੱਚ ਜਿਹੜੇ ਪੈਸੇ ਫਾਲਤੂ ਪਏ ਹੋਣੇ ਚਾਹੀਦੇ ਆ ਤਿੰਨ ਚਾਰ ਰੁਪਈਏ। ਜੇ ਅੱਠ ਰੁਪਈਏ ਦਾ ਰਿਚਾਰਜ ਹੁੰਦਾ ਤਾਂ ਦਸ ਰੁਪਈਏ, ਬਾਰਾਂ ਰੁਪਈਏ ਪਏ ਹੋਣੇ ਚਾਹੀਦੇ ਆ, ਅਤੇ ਤਿੰਨ ਚਾਰ ਦਿਨ ਪਹਿਲਾਂ ਤੁਸੀਂ ਰਿਚਾਰਜ ਕਰਾ ਕੇ ਰੱਖਣਾ ਫੋਨ ਦਾ। ਬਹੁਤ ਮੁੰਡਿਆਂ ਨੂੰ ਇੱਥੇ ਦਿੱਕਤ ਜਿਹੜੀ ਦੂਰ ਰਹਿੰਦੇ ਨੇ, ਆਪਣੇ ਗਾਵਾਂ ਭੇਡਾਂ ਵਗੈਰਾ ਬਹੁਤ ਦੂਰ ਦੂਰ ਕੰਮ ਕਰਦੇ ਨੇ, ਉਹਨਾਂ 'ਚ ਰਹਿੰਦੇ ਨੇ, ਕਦੇ ਮਾਰਕੀਟ ਜਾਣ ਦਾ ਸਮਾਂ ਲੱਗਦਾ, ਕਿਸੇ ਦਾ ਨਹੀਂ ਲੱਗਦਾ, ਬਹੁਤ ਔਖਾ ਕੰਮ ਹੋ ਜਾਂਦਾ। ਫੋਨ ਦਾ ਜਿਹੜਾ ਨੈੱਟ ਆ, ਆਪਣਾ ਸਿੰਮ ਦਾ ਨੈੱਟ ਆ ਜਿਹੜਾ, ਉਹ ਖੂਬ ਵਧੀਆ ਮਿਲਦਾ, ਬਹੁਤ ਸੋਹਣਾ ਨੈੱਟ ਮਿਲਦਾ, ਜਿੰਨਾ ਤੁਸੀਂ ਮਰਜ਼ੀ ਚਲਾਈ ਚੱਲੋ, ਕਦੇ ਵੀ ਖਤਮ ਨਹੀਂ ਹੁੰਦਾ ਹੈਗਾ। ਦੂਜੀ ਗੱਲ ਇਹ, ਕਦੇ ਵੀ ਵਾਰੋ ਵਾਰੀ ਜਿਹੜਾ ਸਿੰਮ ਆ, ਸਿੰਮ ਦੀ ਜਿਹੜੀ ਸੈਟਿੰਗ ਆ, ਉਹ ਤੁਸੀਂ ਹਿਲਾਉਣੀ ਨਹੀਂ। ਇੱਕ ਵਾਰੀ ਸਿੰਮ ਜਿਹੜੇ ਫੋਨ ਦੇ ਵਿੱਚ ਪਾ ਲਿਆ, ਉਹਨੂੰ ਦੁਬਾਰੇ ਕੱਢਣ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਇੱਕ ਵਾਰੀ ਜਿਹੜਾ ਰਿਚਾਰਜ ਹੋ ਗਿਆ, ਉਸ ਤੋਂ ਬਾਅਦ ਫਿਰ ਉਹਦੇ ਵਿੱਚ ਹੀ ਤੁਸੀਂ ਐਪ ਡਾਊਨਲੋਡ ਕਰਕੇ ਉਹੀ ਸਿੰਮ ਵਾਲਾ ਰਿਚਾਰਜ ਕਰਾਈ ਜਾਣਾ ਅਤੇ ਕਰਾਉਣਾ ਤਿੰਨ ਚਾਰ ਦਿਨ ਪਹਿਲਾਂ।